ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿੰਨੀ ਵੀ ਫੇਸਬੁੱਕ ਫੈਮਿਲੀ ਆ ਸਾਰਿਆਂ ਨੂੰ ਮੇਰੇ ਬਣੀ ਜਾਣੀ ਕਿ ਤੁਹਾਡੇ ਬਲਜਿੰਦਰ ਵੱਲੋਂ ਸਤਿ ਸ਼੍ਰੀ ਅਕਾਲ। ਜਿਹੜਾ ਅੱਜ ਦਾ ਮੈਟਰ ਲੈ ਕੇ ਆਏ ਨਾ ਕਿ ਕਿਰਤ ਕਰਨੀ, ਸੋ ਆਪਾਂ ਸਟਾਰਟ ਕਰਦੇ ਹਾਂ ਕਿ ਗੁਰਬਾਣੀ ਦੇ ਵਿੱਚ ਵੀ ਲਿਖਿਆ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਕਿਰਤ ਕਰਨੀ। ਕਿ ਇਹ ਅਟੱਲ ਸੱਚਾਈ ਹੈ ਕਿ ਜੇਕਰ ਸਿੱਖ ਧਰਮ ਦੀ ਸਮੁੱਚੀ ਸਿੱਖਿਆ ਨੂੰ ਫਿਕਰੇ ਵਿੱਚ ਦੱਸਣਾ ਹੋਵੇ ਤਾਂ ਇਹ ਕਿਹਾ ਜਾਂਦਾ ਕਿ ਸਿੱਖੀ ਕਿਰਤ ਕਰਨ, ਨਾਮ ਜਪਣ ਅਤੇ ਵੰਡ ਛਕਣ ਦਾ ਨਾਮ ਹੈ। ਕਿ ਇੱਕ ਸਿੱਖ ਦੇ ਜੀਵਨ ਵਿੱਚ ਤਿੰਨਾਂ ਦਾ ਹੀ ਵਿਸ਼ੇਸ਼ ਸਥਾਨ ਹੈ। ਇਹਨਾਂ ਤਿੰਨਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਤਿੰਨ ਮੁੱਖ ਉਪਦੇਸ਼ ਵੀ ਕਿਹਾ ਗਿਆ। ਇਹਨਾਂ ਵਿੱਚੋਂ ਕਿਰਤ ਕਰਨ ਨੂੰ ਸਭ ਤੋਂ ਪਹਿਲਾ ਸਥਾਨ ਹਾਸਲ ਹੋਇਆ, ਭਾਵ ਕਿ ਕੰਮ ਕਰਨਾ, ਮਿਹਨਤ ਕਰਨਾ, ਘਾਲ ਕਮਾਈ ਕਰਨੀ। ਕਿਰਤ ਕਰਨੀ ਅਕਾਲ ਪੁਰਖ ਦਾ ਕਰਤਾਰੀ ਗੁਣ ਹੈ। ਉਹ ਸਾਰੇ ਹੀ ਪਸਾਰੇ ਦਾ ਕਰਤਾ ਹੋਣ ਕਰਕੇ ਕਿ ਵੱਡਾ ਕਿਰਤੀ ਹੈ। ਉਸ ਕਰਤੇ ਦੀ ਕਿਰਤ ਵਿੱਚ ਨਾ ਤਾਂ ਦਿਨ ਰਾਤ ਹੈ, ਨਾ ਕੋਈ ਛੁੱਟੀ ਅਤੇ ਨਾ ਕੋਈ ਐਤਵਾਰ। ਅਕਾਲ ਪੁਰਖ ਰਚਨਾ ਕਾਲ ਦੇ ਆਦਿ ਤੋਂ ਲੈ ਕੇ ਇੱਕ ਪਲ ਵੀ ਵਿਹਲਾ ਨਹੀਂ, ਸਦਾ ਜਾਗਦਾ ਰਹਿੰਦਾ ਹੈ। ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਅਕਾਲ ਪੁਰਖ ਦੇ ਕਿਰਤੀ ਸੁਭਾਅ ਨੂੰ ਅਨੁਭਵ ਕਰਕੇ ਉਸ ਨੂੰ ਕਰਤਾ ਜਾਂ ਕਰਤਾਰ ਕਿਹਾ। ਮਨੁੱਖ ਉਸ ਕਰਤਾਰ ਦੀ ਅੰਸ਼ ਹੈ। ਇਸ ਪ੍ਰਕਾਰ ਦੇ ਲਈ ਕਿਰਤ ਕਰਨੀ ਜ਼ਰੂਰੀ ਹੈ, ਜਾਂ ਇੰਝ ਕਹਿ ਲਈਏ ਕਿ ਸਾਡੇ ਵਾਸਤੇ ਕਿਰਤ ਕਰਨੀ ਧਰਮ ਨਿਭਾਉਣਾ ਅਤੇ ਧਰਮੀ ਹੋਣਾ ਹੈ। ਫਿਰ ਤਾਂ ਸਪਸ਼ਟ ਹੈ ਕਿ ਰੱਬ ਨੂੰ ਮੰਨਣ ਵਾਲਾ ਵਿਹਲੜ, ਕੰਮਚੋਰ ਅਤੇ ਨਿਕੰਮਾ ਨਹੀਂ ਹੋ ਸਕਦਾ। ਅਤੇ ਜੇਕਰ ਫਿਰ ਵੀ ਉਹ ਰੱਬ ਨੂੰ ਮੰਨਣ ਵਾਲਾ ਨਹੀਂ ਹੋ ਸਕਦਾ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਫਰਮਾਨ ਹੈ ਕਿ ਘਾਲ ਖਾਏ ਇੱਸਾ ਹਬੂ ਦੇ, ਨਾਨਕ ਰਾਹੂੰ ਪਸਾਏ ਸੇ। ਭਾਵ ਕਿ ਜੋ ਘਾਲ ਕਿਰਤ ਕਮਾਈ ਕਰਕੇ ਆਪਣਾ ਜੀਵਨ ਦਾ ਨਿਰਵਾਹ ਕਰਦਾ ਅਤੇ ਵੰਡ ਕੇ ਛਕਦਾ ਹੈ, ਅਸਲ ਧਰਮ ਦਾ ਰਾਹ ਉਸ ਨੇ ਅਪਣਾਇਆ ਹੈ। ਇਸ ਲਈ ਕਿਰਤ ਕਰਨ ਵਾਲੇ ਦਾ ਬੇਹੱਦ ਸਤਿਕਾਰ ਕੀਤਾ ਗਿਆ ਹੈ ਅਤੇ ਵਿਹਲੜ ਜਾਂ ਨਿਕੰਮੇ ਨੂੰ ਧਰਮ ਅਤੇ ਸਮਾਜ ਲਈ ਬੋਝ ਕਿਹਾ ਗਿਆ ਹੈ। ਗੁਰੂ ਫਰਮਾਨ ਹੈ ਕਿ ਗੁਰੂ ਪੀਰ ਸਦਾਏ ਮੰਗਣ ਜਾਏ, ਤਾਂ ਕਿ ਮੂਲ ਨਾ ਲਾਗੇ ਪਾਏ। ਭਾਵ ਕਿ ਆਪਣੇ ਆਪ ਨੂੰ ਗੁਰੂ ਪੀਰ ਅਖਵਾ ਰਿਹਾ ਹੋਵੇ ਪਰ ਮੰਗ ਕੇ ਖਾਂਦਾ ਹੋਵੇ ਤਾਂ ਸਤਿਗੁਰੂ ਸੁਚੇਤ ਕਰਦੇ ਨੇ ਕਿ ਅਜਿਹੇ ਸ਼ਖਸ ਦੀ ਸਿੱਖਿਆ ਨਹੀਂ ਸੁਣਨੀ ਚਾਹੀਦੀ, ਚਰਨੀਂ ਨਹੀਂ ਲੱਗਣਾ ਚਾਹੀਦਾ, ਕਿਉਂਕਿ ਇਹ ਸਮਝ ਲਈ ਬੋਝ ਹੈ ਕਿ ਸਿੱਖ ਸੱਭਿਆਚਾਰ ਵਿੱਚ ਕਿਰਤ ਜਾਂ ਮਿਹਨਤ ਸਵੈਮਾਨ ਦਾ ਪ੍ਰਤੀਕ ਹੈ। ਭਾਵ ਭੀਖ ਮੰਗਣਾ, ਦੂਜਿਆਂ ਦੀ ਮਿਹਨਤ ਦੀ ਲੁੱਟ ਜਾਂ ਵਿਹਲੜਪੁਣਾ ਆਦਿ ਸਭ ਨਿੰਦਣਯੋਗ ਅਤੇ ਘਟੀਆ ਕਰਮ ਮੰਨਿਆ ਗਿਆ ਹੈ।
ਹੁਣ ਅਗਲਾ ਸਵਾਲ ਇਹ ਹੋ ਸਕਦਾ ਕਿ ਕਿਰਤ ਕਰਨੀ, ਕਿਹੜੀ ਕਿਰਤ ਕਰਨੀ ਚਾਹੀਦੀ ਹੈ? ਕਿਰਤ ਅਨੇਕ ਪ੍ਰਕਾਰ ਦੀ ਹੈ। ਕਿਸਾਨ ਜਾਂ ਖੇਤੀ ਕਰਨ ਵਾਲਾ ਕਿਰਤ, ਮਜ਼ਦੂਰ ਜਾਂ ਮਜ਼ਦੂਰ ਕਰਨ ਵਾਲਾ ਕਿਰਤ, ਮੁਲਾਜ਼ਮ ਜਾਂ ਮੁਲਾਜ਼ਮਤ ਕਰਨ ਵਾਲਾ ਕਿਰਤ, ਇਸ ਪ੍ਰਚਾਰ ਦਾ ਪ੍ਰਚਾਰ ਕਰਨਾ ਕਿਰਤ ਅਤੇ ਇੱਕ ਵਿਦਿਆਰਥੀ ਲਈ ਪੜ੍ਹਾਈ ਕਰਨਾ ਵੀ ਕਿਰਤ ਹੀ ਹੈ। ਇਸ ਵਿੱਚੋਂ ਜਿਹੜਾ ਵੀ ਬਿਨਾਂ ਉੱਦਮ ਕੀਤੇ ਫਲ ਦੀ ਆਸ ਰੱਖਦਾ ਹੈ, ਉਹ ਕਿਰਤ ਦੀ ਭਾਵਨਾ ਨੂੰ ਨਹੀਂ ਸਮਝ ਰਿਹਾ। ਅਤੇ ਰੋਜ਼ਾਨਾ ਹੀ ਆਸਾ ਕੀ ਵਾਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਸਵਰਨ ਕਰਦੇ ਅਕਸਰ ਬੋਲਦੇ ਨੇ ਕਿ ਆਪਨ ਹੱਥੀਂ ਆਪਣਾ।